ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵੀ ਮੈਨੂੰ ਬਹੁਤ ਕੁਝ ਚੰਗਾ ਨਜ਼ਰ ਆ ਰਿਹਾ। ਜਿਸ ਪ੍ਰਕਾਰ ਸਰਕਾਰ ਨੇ ਧੱਕੇਸ਼ਾਹੀ, ਜ਼ਿਆਦਤੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਕੀਤੀਆਂ ਨੇ, ਪਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਅੰਦਰ ਆਪਦੀ 40 ਤੋਂ 50% ਅਸੀਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤਾਂਗੇ, ਜੇ ਨਤੀਜਿਆਂ ਦੇ ਵਿੱਚ ਕੋਈ ਗੜਬੜ ਨਾ ਹੋਏ। ਜੇ ਜਿਵੇਂ ਕਾਗਜ਼ ਤੇ ਫਾਈਲਾਂ ਦੇ ਵਿੱਚ ਜੋ ਪ੍ਰਕਾਰ ਦਾ ਧੱਕਾ ਜ਼ਿਆਦਤੀ ਕੀਤਾ ਹੈ, ਜੇ ਇਸ ਤਰ੍ਹਾਂ ਰਿਹਾ ਤਾਂ ਮੈਨੂੰ ਪਤਾ ਨਹੀਂ, ਅਦਰਵਾਈਜ਼ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 40 ਤੋਂ 50% ਅਸੀਂ ਲੋਕ ਇਹਦੇ ਤੇ ਆਪਣਾ ਕਬਜ਼ਾ ਕਰਾਂਗੇ।
ਵੜਿੰਗ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਕਾਂਗਰਸ ਤੇ ਜਿਹੜਾ ਲੀਗਲ ਨੋਟਿਸ ਦਾ ਇੱਕ ਦੂਜੇ ਉੱਤੇ ਚੱਲ ਰਿਹਾ ਵੀ ਮੈਡਮ ਸਿੱਧੂ ਦੇ ਵੱਲੋਂ ਰੰਧਾਵਾ ਸਾਹਿਬ ਨੂੰ ਭੇਜਿਆ ਗਿਆ, ਉਸ ਤੋਂ ਬਾਅਦ ਮਿੱਠੂ ਸਾਹਿਬ ਪ੍ਰਧਾਨ ਨੂੰ ਭੇਜਿਆ ਗਿਆ, ਕਿਵੇਂ ਦੇਖਦੇ ਹੋ?
ਇਹਦੇ ਬਾਰੇ ਕੁਝ ਦੇਖਣਾ ਨਹੀਂ ਹੁੰਦਾ। ਕਾਂਗਰਸ ਨੇ ਬਣਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਪਲਿਨ ਦੀ ਇਜਾਜ਼ਤ ਨਹੀਂ ਦਿੰਦੀ। ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਪਲਿਨ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਕਰਕੇ ਹੀ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ, ਜਾਣਬੁੱਝ ਕੇ, ਏਜੰਡੇ ਦੇ ਤਹਿਤ, ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਏ।
ਵੜਿੰਗ ਸਾਹਿਬ, ਜਿਸ ਤਰ੍ਹਾਂ ਲੋਕ ਸਭਾ ਸੀਟਾਂ ਸੱਤ ਆਈ ਕਰਾਈਆਂ ਤੁਹਾਡੀ ਪ੍ਰਧਾਨਗੀ ਹੇਠ ਆਈਆਂ, ਹੁਣ ਕਿਉਂ ਬੋਲਣਾ ਸ਼ੁਰੂ ਹੋਇਆ? ਕਿਉਂਕਿ ਤੁਹਾਡੇ ਮਨ ਨੂੰ ਠੇਸ ਪਹੁੰਚਦੀ, ਇਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ
ਨਾ, ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਂਦਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਣੇ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ 4-4 ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇਗੀ।
ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ, ਰਾਜਸਥਾਨ 'ਚ ਹੋਵੇ, ਪੰਜਾਬ 'ਚ ਹੋਵੇ।
ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ। ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ। ਇੱਕ ਵਿਅਕਤੀ ਉੱਥੋਂ ਖੜਾ ਹੋ ਕੇ, ਉੱਠ ਕੇ, ਉਹ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ, ਤਾਂ ਤੁਸੀਂ ਉਹਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ, ਮੇਰੇ ਕੋਲ ਕੋਈ ਕੰਮ ਚੰਗਾ ਸਵਾਲ ਹੈ ਤਾਂ ਯਾਰ ਪੁੱਛੋ।
ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ ਮਾਮਾ ਪਹਿਲਾਂ ਹੀ ਲੜ, ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ ਤਾਂ ਚੁਣਾਵ ਅਸੀਂ ਜਿੱਤਦੇ। ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪਵਾਈਆਂ ਕਿਉਂਕਿ ਉਹਨਾਂ ਨੂੰ ਰਾਜਾ ਵੜਿੰਗ ਟਾਰਗੇਟ ਲੱਗਦਾ ਸੀ। 50,000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਹੈ, 50,000 ਵੋਟ ਮੈਨੂੰ ਇਸ ਵਾਰੀ ਪਈ ਹੈ। ਉਹ ਤਾਂ ਬਾਅਦ ਚੋਂ ਆਪਦਾ ਬਿਆਨ ਵਾਪਸ ਲੈ ਗਏ। ਮੈਨੂੰ ਕੋਈ ਇਤਰਾਜ਼ ਨਹੀਂ, he is a president. ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਸੁਖਬੀਰ ਸਿੰਘ ਬਾਦਲ ਜੀ ਕੋਲ ਸਮਾਂ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ, ਦੋਨਾਂ ਚੋਂ ਕੋਈ ਲੜੇ, ਕੀ ਇਤਰਾਜ਼ ਹੈ, ਉਹਨਾਂ ਦੀ ਪਾਰਟੀ ਹੈ। ਔਰ ਹੁਣ ਇਹ ਜਿਹੜੇ ਦਬਕੇ ਹੈ ਨਾ, ਇਹ ਜੇ ਦਬਕੇ ਨਹੀਂ ਕੋਈ ਸੁਣਦਾ। ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ 30,000 ਵੋਟ ਤੇ। ਤੇ ਇੱਧਰ ਤੱਕ ਗਿੱਦੜਬਾਹੇ ਵਾਲੇ ਸਿੰਗ ਭੋਰ ਦੇਣਗੇ ਜਦੋਂ ਮਰਜ਼ੀ ਆ ਜਾਏ।
ਕੀ ਲੱਗਦਾ
ਰਾਜਾ ਵੜਿੰਗ ਕਿੱਥੋਂ ਲੜੇਗਾ ਇਲੈਕਸ਼ਨ ਮੁਕਤਸਰ ਤੋਂ?
ਮੇਰਾ ਫੈਸਲਾ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ ਨੇ।
ਕੀ
ਰਾਜਾ ਵੜਿੰਗ ਲੜੇਗਾ ਜਾਂ ਨਹੀਂ ਲੜੇਗਾ, ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਹੈ।
ਹੂੰ ਹੂੰ
ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀ ਹਾਂ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ ਕਿੱਥੋਂ ਨਹੀਂ ਲੜਨਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾ ਕਮਾਨ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ ਕਰਨ।
ਉਹਦੇ ਕਰਨ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਕਾਂਗਰਸ ਦਾ?
ਦੇਖੋ, ਗੱਲ ਇਹ ਆ, ਜਿਸ ਪ੍ਰਕਾਰ ਦੇ ਹਾਲਾਤ ਹੈ, ਮੈਨੂੰ ਲੱਗਦਾ ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵੀ ਮੈਨੂੰ ਬਹੁਤ ਕੁਝ ਚੰਗਾ ਨਜ਼ਰ ਆ ਰਿਹਾ। ਜਿਸ ਪ੍ਰਕਾਰ ਸਰਕਾਰ ਨੇ ਧੱਕੇਸ਼ਾਹੀ ਜ਼ਾਸਤੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਕੀਤੀਆਂ ਨੇ, ਪਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਅੰਦਰ ਆਪਦੀ 40 ਤੋਂ 50% ਅਸੀਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤਾਂਗੇ, ਜੇ ਨਤੀਜਿਆਂ ਦੇ ਵਿੱਚ ਕੋਈ ਗੜਬੜ ਨਾ ਹੋਏ। ਜੇ ਜਿਵੇਂ ਕਾਗਜ਼ ਤੇ ਫਾਈਲਾਂ ਦੇ ਵਿੱਚ ਜੋ ਪ੍ਰਕਾਰ ਦਾ ਧੱਕਾ ਜ਼ਾਸਤੀ ਕੀਤਾ ਹੈ, ਜੇ ਇਸ ਤਰ੍ਹਾਂ ਰਿਹਾ ਤਾਂ ਮੈਨੂੰ ਪਤਾ ਨਹੀਂ, ਅਦਰਵਾਈਜ਼ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 40 ਤੋਂ 50% ਅਸੀਂ ਲੋਕ ਇਹਦੇ ਤੇ ਆਪਣਾ ਕਬਜ਼ਾ ਕਰਾਂਗੇ।
ਵੜਿੰਗ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜਾ ਲੀਗਲ ਨੋਟਿਸ ਦਾ ਇੱਕ ਦੂਜੇ ਉੱਤੇ ਚੱਲ ਰਿਹਾ ਵੀ ਮੈਡਮ ਸਿੱਧੂ ਦੇ ਵੱਲੋਂ ਰੰਧਾਵਾ ਸਾਹਿਬ ਨੂੰ ਭੇਜਿਆ ਗਿਆ, ਉਸ ਤੋਂ ਬਾਅਦ ਮਿੱਠੂ ਸਾਹਿਬ ਪ੍ਰਧਾਨ ਨੂੰ ਭੇਜਿਆ ਗਿਆ, ਕਿਵੇਂ ਦੇਖਦੇ ਹੋ?
ਇਹਦੇ ਬਾਰੇ ਕੁਝ ਦੇਖਣਾ ਨਹੀਂ ਹੁੰਦਾ। ਕਾਂਗਰਸ ਨੇ ਬਣਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਿਪਲਨ ਦੀ ਇਜਾਜ਼ਤ ਨਹੀਂ ਦਿੰਦੀ।
ਹੂੰ
ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਿਪਲਨ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਕਰਕੇ ਹੀ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ, ਜਾਣਬੁੱਝ ਕੇ ਏਜੰਡੇ ਦੇ ਤਹਿਤ, ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਏ।
ਵੜਿੰਗ ਸਾਹਿਬ, ਜਿਸ ਤਰ੍ਹਾਂ ਲੋਕ ਸਭਾ ਸੀਟਾਂ 7 ਆਈ ਕਰਾਈਆਂ, ਤੁਹਾਡੀ ਪ੍ਰਧਾਨਗੀ ਹੇਠ ਆਈਆਂ, ਹੁਣ ਕਿਉਂ ਬੋਲਣਾ ਸ਼ੁਰੂ ਹੋਇਆ? ਕਿਉਂਕਿ ਤੁਹਾਡੇ ਮਨ ਨੂੰ ਠੇਸ ਪਹੁੰਚਦੀ ਇਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਤੁਹਾਡੇ ਖਿਲਾਫ?
ਨਾ ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਣਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਨੇ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ 4-4 ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇ।
ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ, ਰਾਜਸਥਾਨ 'ਚ ਹੋਵੇ, ਪੰਜਾਬ 'ਚ ਹੋਵੇ।
ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ।
ਹੂੰ
ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ।
ਹੂੰ
ਇੱਕ ਵਿਅਕਤੀ ਉੱਥੋਂ ਖੜਾ ਹੋ ਕੇ ਉੱਠ ਕੇ ਉਹ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ।
ਹੂੰ
ਮੇਰੇ ਕੋਲ ਕੋਈ ਕੰਮ ਚੰਗਾ ਸਵਾਲ ਹੈ ਤਾਂ ਯਾਰ ਪੁੱਛੋ।
ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ ਤਾਂ ਚੁਣਾਵ ਅਸੀਂ ਜਿੱਤਦੇ। ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪਵਾਈਆਂ, ਕਿਉਂਕਿ ਉਹਨਾਂ ਨੂੰ ਰਾਜਾ ਵੜਿੰਗ ਟਾਰਗੇਟ ਲੱਗਦਾ ਸੀ। 50,000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਆ, 50,000 ਵੋਟ ਮੈਨੂੰ ਇਸ ਵਾਰੀ ਪਈ ਹੈ। ਉਹ ਤਾਂ ਬਾਅਦ ਚੋਂ ਆਪਦਾ ਬਿਆਨ ਵਾਪਸ ਲੈ ਗਏ। ਮੈਨੂੰ ਕੋਈ ਇਤਰਾਜ਼ ਨਹੀਂ, he is a president. ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਸੁਖਬੀਰ ਸਿੰਘ ਬਾਦਲ ਜੀ ਕੋਲ ਸਮਾਂ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ। ਦੋਨਾਂ ਚੋਂ ਕੋਈ ਲੜੇ, ਕੀ ਇਤਰਾਜ਼ ਹੈ? ਉਹਨਾਂ ਦੀ ਪਾਰਟੀ ਹੈ। ਔਰ ਹੁਣ ਇਹ ਜਿਹੜੇ ਦਬਕੇ ਹੈ ਨਾ, ਇਹ ਜੇ ਦਬਕੇ ਨਹੀਂ ਕੋਈ ਸੁਣਦਾ। ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ 30,000 ਵੋਟ ਤੇ। ਇੱਧਰ ਤੱਕ ਗਿੱਦੜਬਾਹੇ ਵਾਲੇ ਸਿੰਗ ਭੋਰ ਦੇਣਗੇ ਜਦੋਂ ਮਰਜ਼ੀ ਆ ਜਾਓ।
ਕੀ ਲੱਗਦਾ
ਰਾਜਾ ਵੜਿੰਗ ਜੀ ਕਿੱਥੋਂ ਲੜੇਗਾ ਇਲੈਕਸ਼ਨ ਮੁਕਤਸਰ ਤੋਂ?
ਮੇਰਾ ਫੈਸਲਾ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ ਨੇ।
ਕੀ?
ਰਾਜਾ ਵੜਿੰਗ ਲੜੇਗਾ ਜਾਂ ਨਹੀਂ ਲੜੇਗਾ, ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਹੈ।
ਹੂੰ ਹੂੰ
ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀ ਹਾਂ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ, ਕਿੱਥੋਂ ਨਹੀਂ ਲੜਨਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾ ਕਮਾਨ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ।
ਪੂਰੇ ਕਰਨ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਕਾਂਗਰਸ ਵਿੱਚ?
ਦੇਖੋ, ਗੱਲ ਇਹ ਆ, ਜਿਸ ਪ੍ਰਕਾਰ ਦੇ ਹਾਲਾਤ ਹੈ, ਮੈਨੂੰ ਲੱਗਦਾ ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵੀ ਮੈਨੂੰ ਬਹੁਤ ਕੁਝ ਚੰਗਾ ਨਜ਼ਰ ਆ ਰਿਹਾ। ਜਿਸ ਪ੍ਰਕਾਰ ਸਰਕਾਰ ਨੇ ਧੱਕੇਸ਼ਾਹੀ, ਜ਼ਿਆਦਤੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਕੀਤੀਆਂ ਨੇ, ਪਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਅੰਦਰ ਆਪਦੀ 40 ਤੋਂ 50% ਅਸੀਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤਾਂਗੇ, ਜੇ ਨਤੀਜਿਆਂ ਦੇ ਵਿੱਚ ਕੋਈ ਗੜਬੜ ਨਾ ਹੋਵੇ। ਜੇ ਜਿਵੇਂ ਕਾਗਜ਼ ਤੇ ਫਾਈਲਾਂ ਦੇ ਵਿੱਚ ਜੋ ਪ੍ਰਕਾਰ ਦਾ ਧੱਕਾ ਜ਼ਿਆਦਤੀ ਕੀਤਾ ਹੈ, ਜੇ ਇਸ ਤਰ੍ਹਾਂ ਰਿਹਾ ਤਾਂ ਮੈਨੂੰ ਪਤਾ ਨਹੀਂ, ਅਦਰਵਾਈਜ਼ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 40 ਤੋਂ 50% ਅਸੀਂ ਲੋਕ ਇਹਦੇ ਤੇ ਆਪਣਾ ਕਬਜ਼ਾ ਕਰਾਂਗੇ।
ਵੜਿੰਗ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਕਾਂਗਰਸ ਤੇ ਜਿਹੜਾ ਲੀਗਲ ਨੋਟਿਸ ਦਾ ਇੱਕ ਦੂਜੇ ਉੱਤੇ ਚੱਲ ਰਿਹਾ ਵੀ ਮੈਡਮ ਸਿੱਧੂ ਦੇ ਵੱਲੋਂ ਰੰਧਾਵਾ ਸਾਹਿਬ ਨੂੰ ਭੇਜਿਆ ਗਿਆ, ਉਸ ਤੋਂ ਬਾਅਦ ਮਿੱਠੂ ਸਾਹਿਬ ਪ੍ਰਧਾਨ ਨੂੰ ਭੇਜਿਆ ਗਿਆ, ਕਿਵੇਂ ਦੇਖਦੇ ਹੋ?
ਇਹਦੇ ਬਾਰੇ ਕੁਝ ਦੇਖਣਾ ਨਹੀਂ ਹੁੰਦਾ। ਕਾਂਗਰਸ ਨੇ ਬਣਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਿਪਲਿਨ ਦੀ ਇਜਾਜ਼ਤ ਨਹੀਂ ਦਿੰਦੀ। ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਿਪਲਿਨ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਕਰਕੇ ਹੀ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ, ਜਾਣਬੁੱਝ ਕੇ ਏਜੰਡੇ ਦੇ ਤਹਿਤ, ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਈ।
ਵੜਿੰਗ ਸਾਹਿਬ, ਜਿਸ ਤਰ੍ਹਾਂ ਲੋਕ ਸਭਾ ਸੀਟਾਂ 7 ਆਈਆਂ ਕਰਾਈਆਂ, ਤੁਹਾਡੀ ਪ੍ਰਧਾਨਗੀ ਹੇਠ ਆਈਆਂ, ਹੁਣ ਕਿਉਂ ਬੋਲਣਾ ਸ਼ੁਰੂ ਹੋਇਆ? ਕਿਉਂਕਿ ਤੁਹਾਡੇ ਮਨ ਨੂੰ ਠੇਸ ਪਹੁੰਚਦੀ ਇਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਤੁਹਾਡੇ ਖਿਲਾਫ?
ਨਾ ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਂਦਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਣਿਆ ਆ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ 4-4 ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇਗੀ।
ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ, ਰਾਜਸਥਾਨ 'ਚ ਹੋਵੇ, ਪੰਜਾਬ 'ਚ ਹੋਵੇ।
ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ।
ਹੂੰ
ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ।
ਹੂੰ
ਇੱਕ ਵਿਅਕਤੀ ਉੱਥੋਂ ਖੜਾ ਹੋ ਕੇ ਉੱਠ ਕੇ ਉਹ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ।
ਹੂੰ
ਮੇਰੇ ਕੋਲ ਕੋਈ ਕੰਮ ਚੰਗਾ ਸਵਾਲ ਹੈ ਤਾਂ ਯਾਰ ਪੁੱਛੋ।
ਸੁਖਬੀਰ ਬਾਦਲ ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ, ਕੀ ਬੋਲਣਾ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ ਤਾਂ ਚੁਣਾਵ ਅਸੀਂ ਜਿੱਤਦੇ। ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪਵਾਈਆਂ, ਕਿਉਂਕਿ ਉਹਨਾਂ ਨੂੰ ਰਾਜਾ ਵੜਿੰਗ ਟਾਰਗੇਟ ਲੱਗਦਾ ਸੀ। 50,000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਹੈ, 50,000 ਵੋਟ ਮੈਨੂੰ ਇਸ ਵਾਰੀ ਪਈ ਹੈ।
ਹੂੰ
ਉਹ ਤਾਂ ਬਾਅਦ ਚੋਂ ਆਪਦਾ ਬਿਆਨ ਵਾਪਸ ਲੈ ਗਏ। ਮੈਨੂੰ ਕੋਈ ਇਤਰਾਜ਼ ਨਹੀਂ, he is a president. ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਸੁਖਬੀਰ ਸਿੰਘ ਬਾਦਲ ਜੀ ਕੋਲ ਸਮਾਂ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ। ਦੋਨਾਂ ਚੋਂ ਕੋਈ ਲੜੇ, ਕੀ ਇਤਰਾਜ਼ ਹੈ? ਉਹਨਾਂ ਦੀ ਪਾਰਟੀ ਹੈ। ਔਰ ਹੁਣ ਇਹ ਜਿਹੜੇ ਦਬਕੇ ਹੈ ਨਾ, ਇਹ ਜੇ ਦਬਕੇ ਨਹੀਂ ਕੋਈ ਸੁਣਦਾ। ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ 30,000 ਵੋਟ ਤੇ। ਤੇ ਇੱਧਰ ਤੱਕ ਗਿੱਦੜਬਾਹੇ ਵਾਲੇ ਸਿੰਗ ਭੋਰ ਦੇਣਗੇ ਜਦੋਂ ਮਰਜ਼ੀ ਆ ਜਾਣ।
ਕੀ ਲੱਗਦਾ?
ਰਾਜਾ ਵੜਿੰਗ ਕਿੱਥੋਂ ਲੜੇਗਾ ਇਲੈਕਸ਼ਨ ਮੁਕਤਸਰ ਤੋਂ?
ਮੇਰਾ ਫੈਸਲਾ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ ਨੇ।
ਕੀ
ਰਾਜਾ ਵੜਿੰਗ ਲੜੇਗਾ ਜਾਂ ਨਹੀਂ ਲੜੇਗਾ, ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਹੈ। ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀ ਹਾਂ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ, ਕਿੱਥੋਂ ਨਹੀਂ ਲੜਨਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾ ਕਮਾਨ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ।
ਜਿਹਦੇ ਕਾਰਨ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਤੁਸੀਂ ਸਾਨੂੰ ਦੱਸੋ।
ਦੇਖੋ, ਗੱਲ ਇਹ ਆ, ਜਿਸ ਪ੍ਰਕਾਰ ਦੇ ਹਾਲਾਤ ਹੈ, ਮੈਨੂੰ